ਜਦੋਂ ਦੀ ਸੂਬੇ ਵਿੱਚ aam aadmi party ਦੀ ਸਰਕਾਰ ਬਣੀ ਜਾਂ ਆਮ ਘਰਾਂ ਦੇ ਮੁੰਡੇ ਕੁੜੀਆਂ ਦੀ ਸਰਕਾਰ ਬਣੀ ਆ, ਤੇ ਵਿਵਾਦ ਵੀ ਰੋਜ਼ ਕੋਈ ਨਾ ਕੋਈ ਸਾਹਮਣੇ ਆ ਜਾਂਦਾ। ਕਦੇ-ਕਦੇ ਕੋਈ MLA ਜਾਂ ਮੰਤਰੀ ਵਿਵਾਦਾਂ 'ਚ ਘਿਰ ਜਾਂਦਾ ਤੇ ਜ਼ਿਆਦਾਤਰ ਚੁਣੇ ਹੋਏ MLA ਤੇ ਮੰਤਰੀ, ਉਹਨਾਂ ਦੇ ਸਾਕ ਸੰਬੰਧੀਆਂ ਦੇ ਕਾਰਨਾਮੇ ਵੀ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ ਤੇ ਸਰਕਾਰ ਦੀ ਬਦਨਾਮੀ ਦਾ ਕਾਰਨ ਬਣਦੇ ਨੇ। ਅੰਮ੍ਰਿਤਸਰ ਵੈਸਟ ਤੋਂ ਜਿਹੜੇ aam aadmi party ਦੇ ਵਿਧਾਇਕ dr jasbir singh ਦੇ ਸਾਲਾ ਸਾਹਿਬ ਨੇ ਵੀ ਚੰਦ ਚਾੜ੍ਹ ਦਿੱਤਾ ਇੱਕ ਜਾਣਕਾਰ ਬੰਦੇ ਦੇ, ਜਿਨ੍ਹਾਂ ਦੇ ਨਾਲ ਮਾੜੀ ਮੋਟੀ ਰੰਜਿਸ਼ ਚੱਲਦੀ ਸੀ। ਲੇਕਿਨ ਜਦ ਜੀਜਾ ਹੋਵੇ MLA, MLA ਦੀ ਹੋਵੇ ਸਰਕਾਰ, ਤੇ ਫਿਰ ਸਾਲੇ ਕਾਰਨਾਮੇ ਕਰ ਦਿੰਦੇ ਨੇ। ਗੋਲੀ ਚਲਾ ਦਿੱਤੀ ਹੈ ਤੇ ਹੁਣ ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਪੂਰੀ ਖਬਰ ਕੀ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਨੇ? ਅਸਲ ਦੇ ਵਿੱਚ aam aadmi party ਦੇ ਇੱਕ ਵਿਧਾਇਕ ਜਿਹੜੇ ਅੰਮ੍ਰਿਤਸਰ ਵੈਸਟ ਤੋਂ ਆ, ਉਹਦੇ ਸਾਲੇ ਨੇ ਗੋਲੀ ਮਾਰ ਦਿੱਤੀ ਆ। ਕਾਰ ਪਾਰਕਿੰਗ ਦਾ ਵਿਵਾਦ ਸੀ, ਰਾਜੀਨਾਮਾ ਕਰਨ ਵਾਸਤੇ ਪੀੜਤ ਦਫ਼ਤਰ ਪਹੁੰਚਦਾ aam aadmi party ਦੇ, ਉੱਥੇ MLA ਦਾ ਸਾਲਾ ਗੋਲੀ ਚਲਾ ਦਿੰਦਾ ਤੇ ਪੀੜਤ ਦੀ ਜਿਹੜੀ ਸਥਿਤੀ ਆ, ਹਾਲਤ ਆ, ਉਹ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਜਿਹੜੇ ਜਸਬੀਰ ਸਿੰਘ ਸੰਧੂ ਜਿਹੜੇ ਅੰਮ੍ਰਿਤਸਰ ਵੈਸਟ ਤੋਂ ਵਿਧਾਇਕ ਨੇ, ਉਹਦੇ ਸਾਲੇ ਨੇ ਦਿਨ ਦਿਹਾੜੇ ਜਿਹੜੀ ਆ ਨੌਜਵਾਨ ਤੇ ਗੋਲੀ ਚਲਾ ਦਿੱਤੀ ਆ। ਉਸ ਨੌਜਵਾਨ ਨੂੰ ਗੰਭੀਰ ਰੂਪ ਵਿੱਚ ਜਿਹੜਾ ਵਾ ਉਹ ਜ਼ਖਮੀ ਹੋ ਜਾਂਦਾ, ਫਿਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈਗਾ। ਜ਼ਖਮੀ ਜਿਹੜਾ ਨੌਜਵਾਨ ਦੱਸਿਆ ਜਾ ਰਿਹਾ ਕਿ ਪੁਰਾਣੇ ਝਗੜੇ ਦਾ ਰਾਜੀਨਾਮਾ ਕਰਾਉਣ ਲਈ aam aadmi party ਦੇ ਦਫ਼ਤਰ ਗਿਆ ਸੀ। ਜਿਹੜਾ ਜ਼ਖਮੀ ਹੋਇਆ ਉਸ ਦੀ ਪਛਾਣ sajjan kumar ਦੇ ਰੂਪ ਵਿੱਚ ਹੋਈ ਆ। ਪੀੜਤ ਦੇ ਮਾਪਿਆਂ ਨੇ ਦੱਸਿਆ ਕਿ ਉਹ ਪੁਤਲੀ ਘਰ ਗਵਾਲ ਮੰਡੀ ਦੇ ਰਹਿਣ ਵਾਲੇ ਨੇ। ਪੀੜਤ ਦਾ ਇੱਕ ਵਾਸ਼ਿੰਗ ਸੈਂਟਰ ਵੀ ਆ, ਉਹ ਕਾਰ ਧੋਣ ਦਾ ਕੰਮ ਕਰਦਾ ਹੈਗਾ। ਪਰ ਕੁਝ ਦਿਨ ਪਹਿਲਾਂ ਇੱਕ ਗਾਹਕ ਨੇ ਕਾਰ ਧੁਲਵਾਉਣ ਵਾਸਤੇ ਆਇਆ ਸੀ, ਜਿਸ ਨੂੰ ਪੜੋਸੀਆਂ ਨੇ ਇਤਰਾਜ਼ ਜਤਾ ਕੇ ਜਿਹੜੀ ਉੱਥੇ ਕਾਰ ਹਟਾਉਣ ਵਾਸਤੇ ਕਹਿ ਦਿੱਤਾ ਹੈ। ਇਸ ਗੱਲ ਨੂੰ ਲੈ ਕੇ ਗੁਆਂਢੀਆਂ ਦੇ ਨਾਲ ਆਪਸੀ ਅਣਬਣ ਹੋ ਗਈ, ਲੜਾਈ ਝਗੜਾ ਹੋ ਜਾਂਦਾ ਹੈਗਾ। ਮਾਮਲਾ ਇੱਥੋਂ ਤੱਕ ਪਹੁੰਚ ਜਾਂਦਾ ਕਿ ਫਿਰ ਪੁਲਿਸ ਨੂੰ ਬੁਲਾਉਣਾ ਪੈਂਦਾ ਤੇ ਗੱਲ ਪੁਲਿਸ ਤੱਕ ਪਹੁੰਚ ਜਾਂਦੀ ਆ। ਉਹਨਾਂ ਕਿਹਾ ਕਿ ਉਹਨਾਂ ਦੇ ਗੁਆਂਢ ਵਿੱਚ ਹੀ aam aadmi party ਦਾ ਦਫ਼ਤਰ ਆ ਔਰ ਦੋਸ਼ੀ ਜਿਹੜਾ ਵਾ ਉਹ ਖੁਦ ਨੂੰ MLA Jasbir Singh Sandhu ਦਾ ਸਾਲਾ ਦੱਸਦਾ ਤੇ ਉਹਦੀ ਸ਼ਹਿ ਤੇ ਹੀ ਇਲਜ਼ਾਮ ਲੱਗੇ ਨੇ ਕਿ ਆਪਣੇ MLA ਜੀਜਾ ਜਿਹੜਾ ਉਹਦੀ ਸ਼ਹਿ ਤੇ ਹੀ ਉਹ ਅਜਿਹੇ ਕਾਰਨਾਮੇ, ਮਤਲਬ ਜਿਹਨੂੰ ਗੁੰਡਾਗਰਦੀ ਕਹਿ ਸਕਦੇ, ਉਹ ਕਰਦਾ। ਪੀੜਤ ਪਰਿਵਾਰ ਨੇ ਅੰਮ੍ਰਿਤਸਰ 'ਚ ਮੀਡੀਆ ਨੂੰ ਇਹ ਵੀ ਦੱਸਿਆ ਕਿ ਅੱਜ ਇਸ ਮਾਮਲੇ ਵਿੱਚ ਰਾਜੀਨਾਮਾ ਦੋਨਾਂ ਧਿਰਾਂ ਵਿੱਚ ਹੋਣਾ ਸੀ। ਉਹ aam aadmi party ਦੇ ਦਫ਼ਤਰ ਗਏ ਔਰ ਉੱਥੇ ਉਹਨਾਂ ਨੇ ਅਪੀਲ ਕੀਤੀ ਕਿ ਇਸ ਗੱਲ ਨੂੰ ਖਤਮ ਕੀਤਾ ਜਾਵੇ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਬੇਟੇ ਸਾਜਨ ਤੇ MLA ਦੇ ਸਾਲੇ ਨੇ ਗੋਲੀ ਚਲਾ ਦਿੱਤੀ, ਜਿਹੜਾ ਇਸ ਸਮੇਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੂਜੇ ਪਾਸੇ ਘਟਨਾ ਵਾਲੀ ਥਾਂ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਵਿਧਾਇਕ ਜਸਬੀਰ ਸਿੰਘ ਸੰਧੂ ਦੇ ਸਾਲੇ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਸਾਜਨ ਕੁਮਾਰ ਨੂੰ ਗੋਲੀ ਮਾਰੀ ਹੈ। ਸਾਜਨ ਦੀ ਉਮਰ ਕਰੀਬ 20 ਸਾਲ ਦੱਸੀ ਜਾ ਰਹੀ ਹੈ ਤੇ ਉਸ ਦੇ ਦੋ ਬੱਚੇ ਨੇ। ਸਾਜਨ ਦੇ ਜੀਜਾ ਦੀਪਕ ਮਲਹੋਤਰਾ ਨੇ ਦੱਸਿਆ ਕਿ ਇਹਨਾਂ ਲੋਕਾਂ ਨੇ ਪਹਿਲਾਂ ਵੀ ਸਾਜਨ ਦੀ ਮਾਂ ਅਤੇ ਪਿਤਾ ਨੂੰ ਰੱਜ ਕੇ ਕੁੱਟਿਆ ਸੀ। ਇਸ ਤੋਂ ਬਾਅਦ ਉਹਨਾਂ ਨੇ ਸਾਜਨ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਕਿਹਾ ਕਿ aam aadmi party ਦੀ ਗੁੰਡਾਗਰਦੀ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਉਹ ਆਏ ਦਿਨ ਲੋਕਾਂ ਨੂੰ ਵਧੀਕੀਆਂ ਕਰਦੇ ਨੇ, ਮਾਰਦੇ ਕੁੱਟਦੇ ਨੇ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਵੀ ਇਨਸਾਫ ਦੀ ਮੰਗ ਕੀਤੀ ਹੈ। ਪੀੜਤ ਦੀ ਮਾਂ ਨੇ ਦੱਸਿਆ ਕਿ ਦੋਸ਼ੀਆਂ ਨੇ ਉਹਨਾਂ ਨੂੰ ਪਹਿਲਾਂ ਵੀ ਧਮਕੀਆਂ ਦਿੱਤੀਆਂ ਸੀ ਕਿ ਉਹਨਾਂ ਦੇ ਬੇਟੇ ਦੀ ਜਾਨ ਵੀ ਜਾ ਸਕਦੀ ਹੈ, ਗੋਲੀ ਮਾਰ ਦਿੱਤੀ ਜਾਏਗੀ। ਇਹ ਪੀੜਤ ਦੀ ਮਾਂ ਨੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਇਹ ਵੀ ਪਰਿਵਾਰ ਨੂੰ ਵੀ ਧਮਕੀ ਦਿੱਤੀ ਗਈ ਹੈ। ਮੌਕੇ ਤੇ ਪੁਲਿਸ ਪਹੁੰਚੀ ਆ। ਪੁਲਿਸ ਅਧਿਕਾਰੀ ਜਿਹੜੇ Assistant Commissioner of Police ACP Sukhpal ਨੇ ਦੱਸਿਆ ਕਿ ਸਾਜਨ ਨਾਮ ਦੇ ਲੜਕੇ ਨੂੰ ਗੋਲੀ ਲੱਗੀ ਹੈ, ਉਸ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਹਨੇ ਕਿਹਾ ਕਿ ਇਹ ਗੋਲੀਆਂ inderjit singh ਨਾਮ ਦੇ ਵਿਅਕਤੀ ਨੇ ਚਲਾਈ ਹੈ। ਜਾਂਚ ਵਿੱਚ ਜੋ ਵੀ ਸਾਹਮਣੇ ਆਇਆ ਉਸ ਦੇ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਏਗਾ। ਹੁਣ ਸਵਾਲ ਬਹੁਤ ਵੱਡੇ ਨੇ ਕਿ aam aadmi party ਦੇ ਜਿਹੜੇ ਆਮ ਘਰਾਂ ਦੇ ਮੁੰਡੇ ਕੁੜੀਆਂ ਦੱਸੇ ਜਾਂਦੇ ਨੇ, ਉਹ MLA ਬਣਨ ਤੋਂ ਬਾਅਦ ਕੀ ਕੁਝ ਕਰ ਰਹੇ ਨੇ। ਇਹ 3 ਮਹੀਨਿਆਂ ਦੇ ਵਿੱਚ ਕਾਫੀ ਜਿਹੜੇ MLA ਨੇ ਉਹ ਵਿਵਾਦਾਂ ਵਿੱਚ ਘਿਰ ਚੁੱਕੇ ਨੇ, ਚਾਹੇ MLA ਹੋਣ, ਚਾਹੇ ਮੰਤਰੀ ਹੋਣ, ਜਾਂ ਫਿਰ MLA ਦੇ PA ਜਾਂ ਫਿਰ ਰਿਸ਼ਤੇਦਾਰੀ 'ਚ ਜਿਹੜੇ ਲੋਕ ਨੇ, ਉਹਨਾਂ ਦੀ ਗੁੰਡਾਗਰਦੀ ਨਿੱਤ ਸਾਹਮਣੇ ਆ ਰਹੀ ਹੈ। ਇੱਥੋਂ ਤੱਕ ਕਿ ਸੂਬੇ ਦੇ ਮੁੱਖ ਮੰਤਰੀ bhagwant mann ਨੇ ਕਈ ਵਾਰ MLA ਦੇ ਮੰਤਰੀਆਂ ਨੂੰ ਆਹੇ ਬਗਾਏ ਕਿਹਾ ਕਿ ਜਿਹੜੇ ਆਪਣੇ ਰਿਸ਼ਤੇਦਾਰ ਨੇ, ਸਾਕ ਸੰਬੰਧੀ ਹੈ, ਉਹਨਾਂ ਨੂੰ ਵਰਜ ਕੇ ਰੱਖੋ, ਤੇ ਜਿਹੜੇ ਵਰਜ ਕੇ ਰੱਖ ਰਹੇ ਨੇ ਉਹਨਾਂ ਦਾ ਵਿਵਾਦ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੇ ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਬੇਲਗਾਮ ਛੱਡਿਆ ਉਹ ਫਿਰ ਵਿਵਾਦਾਂ ਦਾ ਕਾਰਨ ਬਣ ਜਾਂਦੇ ਨੇ। ਜਿਵੇਂ ਅੰਮ੍ਰਿਤਸਰ ਤੋਂ aam aadmi party ਦੇ ਵਿਧਾਇਕ ਜਸਬੀਰ ਸਿੰਘ ਸੰਧੂ ਆਪਣੇ ਸਾਲੇ ਦੀ ਕਰਤੂਤ ਕਰਕੇ ਉਹ ਵੀ ਨਿਸ਼ਾਨੇ ਤੇ ਆ ਗਏ ਨੇ। ਫਿਲਹਾਲ ਦੇਖਦੇ ਹਾਂ ਕਿ ਅੰਮ੍ਰਿਤਸਰ ਪੁਲਿਸ ਦੋਸ਼ੀ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਪੀੜਤ ਨੂੰ ਇਨਸਾਫ ਦਿੰਦੀ ਹੈ। ਪਰਚਾ ਲਾਜ਼ਮੀ ਤੌਰ ਤੇ 302 ਦਾ ਬਣਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।